ਸਤਿ ਸ੍ਰੀ ਅਕਾਲ ਦੋਸਤੋ, ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸੋ ਇਸ ਵਲੌਗ ਦੇ ਵਿੱਚ ਤੁਹਾਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ, ਜੋ ਕਿ ਬਟਾਲੇ ਸ਼ਹਿਰ ਦੀ ਧਰਤੀ ਤੇ ਬੜੀ ਧੂਮ-ਧਾਮ ਤੇ ਸ਼ਰਧਾ ਭਾਵਨਾ ਦੇ ਨਾਲ 30 ਅਗਸਤ ਨੂੰ ਮਨਾਇਆ ਜਾ ਰਿਹਾ ਹੈ। ਅੱਜ ਦੇ ਵਲੌਗ ਵਿੱਚ ਤੁਹਾਨੂੰ ਦਰਸ਼ਨ ਕਰਵਾਵਾਂਗੇ ਗੁਰਦੁਆਰਾ ਕੰਧ ਸਾਹਿਬ ਦੇ, ਗੁਰਦੁਆਰਾ ਡੇਰਾ ਸਾਹਿਬ ਦੇ। ਇਸ ਤੋਂ ਇਲਾਵਾ ਤੁਹਾਨੂੰ ਬਟਾਲੇ ਸ਼ਹਿਰ ਦਾ ਪੂਰਾ ਰੌਣਕ ਮੇਲਾ ਵਿਖਾਵਾਂਗੇ, ਪੂਰਾ ਵਿਊ ਵਿਖਾਲਾਂਗੇ, ਕਿਵੇਂ ਦੀਆਂ ਤਿਆਰੀਆਂ ਜਿਹੜੀਆਂ ਹੋ ਚੁੱਕੀਆਂ ਨੇ ਤੇ ਕੀ ਕੁਛ ਤਿਆਰੀਆਂ ਜਿਹੜੀਆਂ ਚੱਲ ਰਹੀਆਂ ਨੇ, ਸਾਰਾ ਕੁਝ ਤੁਹਾਨੂੰ ਇਸ ਵਲੌਗ ਦੇ ਵਿੱਚ ਵਿਖਾਵਾਂਗੇ। ਤੁਸੀਂ ਆਪਣੇ ਵਲੌਗ ਦੇ ਨਾਲ ਜੁੜੇ ਰਹੋ ਤੇ ਅੱਜ ਦਾ ਵਲੌਗ ਜਿਹੜਾ ਪੂਰਾ ਵੇਖਿਓ। ਤੇ ਪਾਣੀ ਵੀ ਕਾਫੀ ਜਿਹੜਾ ਵਾ, ਤੁਹਾਨੂੰ ਪਤਾ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ, ਆਏ ਹੋਏ ਆ ਤੇ ਕਈ ਥਾਵਾਂ ਤੇ ਪਾਣੀ ਵੀ ਬਹੁਤ ਆਇਆ ਵਾ। ਤੇ ਆਪਣੇ ਬਟਾਲੇ ਦੇ ਵਿੱਚ ਵਿਖਾਵਾਂਗੇ ਤੁਹਾਨੂੰ ਵੀ ਕਿਵੇਂ ਆ ਰਸਤੇ ਰੁਸਤੇ, ਕੀ ਕੁਛ ਆ, ਕਿੰਨਾ ਕੁ ਪਾਣੀ ਆਇਆ ਵਾ ਆਪਣੇ, ਉਹ ਵੀ ਤੁਹਾਨੂੰ ਵਿਖਾਉਂਦੇ ਆ। ਤੇ ਤੁਸੀਂ ਆਪਣੇ ਵਲੌਗ ਦੇ ਨਾਲ ਜੁੜੇ ਰਹੋ। ਤੇ ਆਓ ਜੀ, ਤੁਹਾਨੂੰ ਹੁਣ ਲੈ ਕੇ ਚੱਲਦੇ ਆ ਗੁਰਦੁਆਰਾ ਕੰਧ ਸਾਹਿਬ ਤੇ ਦਰਸ਼ਨ ਕਰਵਾਵਾਂਗੇ ਜੀ। ਵੈਸੇ ਤੇ ਇੱਧਰ ਪਾਣੀ ਜਿਹੜਾ ਸਾਫ਼ ਹੀ ਆ, ਰਸਤਾ ਜਿਹੜਾ ਸਿੱਧਾ ਹਰ ਬਾਬਾ ਕਾਲਜ ਤੋਂ ਜਾਂਦਾ ਵਾ, ਸਾਫ਼ ਆ ਸਾਰਾ, ਸੁੱਕਾ ਵਾ। ਗਲੀ ਤੇ ਯਾਰ ਸਾਰੀ ਖਾਲੀ ਏ, ਗੱਲ ਕੀ ਏ? ਗੱਲ ਕੀ ਏ?
ਲੈ ਲਾ ਬੀਬੀ, 10 ਦੇ ਦੋ, ਮੱਥਾ ਟੇਕ ਕੇ ਭਾਂਡੇ ਧੋ।
ਸੋ ਲਓ ਜੀ ਦੋਸਤੋ, ਗੁਰਦੁਆਰਾ ਕੰਧ ਸਾਹਿਬ ਆਪਾਂ ਪਹੁੰਚ ਚੁੱਕੇ ਆ ਤੇ ਤੁਹਾਨੂੰ ਹੁਣ ਦਰਸ਼ਨ ਕਰਵਾਉਂਦੇ ਆ। ਤੇ ਬਹੁਤ ਸੰਗਤਾਂ ਜਿਹੜੀਆਂ ਵਾ ਉਹ ਹੁੰਮ ਹੁਮਾ ਕੇ ਪਹੁੰਚੀਆਂ ਵਾ।
ਸਿਰ ਸ਼ਾਹਾਂ ਪਾਤਸ਼ਾਹੋ, ਨਿਹਚਲ ਚੌਰ ਛਤ ਪੌੜੀ, ਵੱਡਿਓ ਵੱਡਾ ਭਾਰ ਤੇਰਾ ਮਰਤਬਾ। ਤੇਰੇ ਕਰ ਸਰਬ ਕਲਾ ਭਰਪੂਰ ਤਿਸੈ ਜਤ ਲਤਾ, ਨਾਨਕ ਦਾਸ ਤੁਧ ਆਗੈ ਬਿਨਵੰਤਾ। ਤੇਰਾ ਕੀਤੀ ਛੁੱਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਹਰਿ ਕ੍ਰਿਸ਼ਨ ਮਨਾਏ। ਤੇਗ ਬਹਾਦਰ ਪਰਮ ਕਿਰਪਾਲਾ ਜੀ, ਪਰਮ ਕਿਰਪਾ।
ਕੰਧ ਸਾਹਿਬ ਤੋਂ ਦਰਸ਼ਨ ਕਰਕੇ ਆਪਾਂ ਹੁਣ ਆ ਚੁੱਕੇ ਹਾਂ ਤੇ ਹੁਣ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਗੁਰਦੁਆਰਾ ਡੇਰਾ ਸਾਹਿਬ ਦੇ।
ਇੱਧਰ ਵੀ ਯਾਰ ਕੀ ਪੰਘੂੜੇ ਲੱਗੇ ਜੇ, ਪਰ ਇਹ ਆ ਕਿ ਪਾਣੀ ਦੇ ਕਾਰਨ ਨਾ ਰਾਹ ਬੜਾ ਖਰਾਬ ਹੈ, ਪਰ ਰਾਹ ਤੇ ਯਾਰ ਕੋਈ ਠੀਕ ਕਰਨ ਡੇ ਆ, ਰਾਹ ਬਣਾਉਣ ਡੇ ਆ। ਤੇ ਫਿਰ ਇੱਧਰ ਵੀ ਪੂਰੀਆਂ ਰੌਣਕਾਂ ਜਿਹੜੀਆਂ ਲੱਗਣਗੀਆਂ। ਉਹ ਬੈਕ ਸਾਈਡ ਤੇ ਮੌਤ ਦਾ ਖੂਹ ਜਿਹਨੂੰ ਕਿਹਾ ਜਾਂਦਾ ਏ, ਜਿਹਦੇ ਤੇ ਮੋਟਰਸਾਈਕਲ ਆਲੇ ਦੁਆਲੇ ਘੁੰਮਦੇ ਆ, ਉਹ ਵੇਖੋ ਜੀ ਬੈਕ ਸਾਈਡ ਤੇ ਉਹ ਵੀ ਲੱਗਾ ਹੋਇਆ। ਵਿਸ਼ਾਲ ਮੈਗਾ ਮਾਰਟ ਦੇ ਸਾਹਮਣੇ। ਆਹ ਰਾਹ ਦੇ ਵਿੱਚ ਉੱਦਾਂ ਪਾਣੀ ਬੜਾ ਖਲੋਤਾ ਹੁੰਦਾ ਹੈ, ਪਰ ਐਤਕੀ ਵੇਖੋ ਵਧੀਆ ਸਿੱਧਾ ਵਾ ਤੇ ਤੁਸੀਂ ਇੱਧਰ ਨੂੰ ਵੀ ਜਾ ਸਕਦੇ ਹੋ। ਵਧੀਆ ਰੌਣਕ। ਇੱਧਰ ਵੀ ਐਤਕੀ ਲੱਗੇ ਜੇ ਪੰਘੂੜੇ, ਉਹ ਵੇਖੋ। ਆਹ ਇਹ ਪਾਣੀ ਕਿੰਨਾ ਆਉਂਦਾ ਜੀ। ਮੌਤ ਦਾ ਖੂਹ ਬਣਾਇਆ ਜੀ। ਓਏ ਹੋਏ, ਨਹੀਂ ਐਤਕੀ ਲੱਗੇ ਇੱਥੇ, ਪਤਾ ਨਹੀਂ ਕੀ ਗੱਲ ਹੋਈ ਆ, ਇੱਥੇ ਬੰਦ ਆ ਐਤਕੀ। ਹੋਰ ਵਿਖਾਉਂਦੇ ਇੱਧਰ ਤੁਹਾਨੂੰ, ਇੱਧਰ ਚਲਾਨ ਵੀ ਹੋਣ ਡੇ ਆ, ਉਹ ਵੇਖ ਲਓ ਭਾਵੇਂ ਸਾਨੂੰ। ਕਾਗਜ਼ ਕੂਗਜ਼ ਆਪਣੇ ਪੂਰੇ ਰੱਖਿਆ ਕਰੋ। ਇੱਧਰ ਬੜਾ ਵਧੀਆ ਲੋਕੇਸ਼ਨ ਪੂਰੀ ਬਣੀ। ਆਹ ਲੱਗੇ ਜੇ ਇੱਧਰ। ਵਧੀਆ ਉੱਦਾਂ। ਇੱਧਰ ਵੈਸੇ ਭੀੜ ਹੈਗੀ ਜੀ। ਸੋ ਲਓ ਦੋਸਤੋ, ਹੁਣ ਤੁਹਾਨੂੰ ਵਿਖਾਉਂਦੇ ਆ ਜਿਹੜੀ 170 ਫੁੱਟ ਲੰਮੀ ਜਿਹੜੀ ਕਿਸ਼ਤੀ ਜਿਹੜੀ ਆ ਬਟਾਲੇ ਦੇ ਵਿੱਚ ਪਹਿਲੀ ਵਾਰੀ ਕਹਿੰਦੇ ਪਹੁੰਚੀ ਆ, ਤੇ ਆਓ ਤੁਹਾਨੂੰ ਵਿਖਾਉਂਦੇ ਆ ਹੁਣ ਚੱਲਣ ਡਈ ਆ। ਉਹ ਤੁਸੀਂ ਬੈਕ ਸਾਈਡ ਤੇ ਵੇਖ ਸਕਦੇ ਹੋ, ਵੇਖੋ, ਤੁਹਾਨੂੰ ਵਿਖਾਉਂਦੇ ਆ ਲਾਗੋਂ ਜਾ ਕੇ ਉਹਦਾ ਵਿਊ ਕਿ ਕੀ ਕੁਛ ਆ, ਕਿਵੇਂ ਦੀ ਆ। ਆਓ ਚੱਲਦੇ ਆ। ਇੱਧਰ ਲੱਗੇ ਆ ਵੈਸੇ ਪੰਘੂੜੇ ਪੰਘਾੜੇ ਚੱਲਣ ਡੇ ਆ, ਨਿਆਣੇ ਥੋੜੇ ਬਹੁਤੇ ਆਏ ਆ। ਇੱਧਰ ਵੇਖੋ, ਆਹ ਵੇਖੋ ਜੀ। ਆ ਕੇ ਇੱਧਰੋਂ ਤੁਹਾਨੂੰ ਸਾਰਾ ਕੀ ਮਾਹੌਲ ਚੱਲ ਰਿਹਾ ਵੇਖੋ। ਆਹ ਖਲੋਤੇ ਆ ਜੀ। ਚਲਾ ਤੀ ਜੀ। ਆਹ ਜੇ 170 ਫੁੱਟ ਲੰਮੀ ਆ। ਇੱਥੇ ਟਿਕਟ ਕੱਟੇ ਜੇ। ਇੱਧਰ ਪਾਣੀ ਬੜਾ ਆ ਗਿਆ ਯਾਰ, ਇੱਧਰ ਸਾਰਾ ਪਾਣੀ ਨਾਲ ਭਿੱਜਿਆ ਜੀ। ਬਾਕੀ ਉਹ ਚੱਲ ਗਈ ਹੁਣ। ਤੇ ਬੱਲੇ, ਇਹ ਤਾਂ ਬੜੀ ਲੰਮੀ ਆ ਓਏ। ਇਹਦਾ ਕੰਮ ਸੇਵਕਾ ਖਤਰੇ ਵਾਲਾ ਲੱਗਣ ਡਿਆ ਮੈਨੂੰ। ਓਏ ਹੋਏ ਹੋਏ, ਬੜੀ ਤਗੜੀ ਯਾਰ ਇਹ ਤੇ। ਆਹ ਥੱਲੇ ਪਾਣੀ ਵੇਖੋ ਕਿੰਨਾ ਆਇਆ ਜੇ, ਆਹ ਵੇਖੋ ਸਾਰੇ ਪਾਣੀ ਆਇਆ ਜੇ। ਆਹ ਅਜੇ ਬੰਦ ਆ, ਆਹ ਦੋ ਚੱਲਣ ਡੇ ਜੇ। ਆਹ ਭੀੜ ਭੂੜ ਏਦਾਂ ਜੇ ਕੁਛ ਲਾਗੇ।
ਬਾਕੀ ਇੱਧਰ ਤੁਸੀਂ ਵੇਖ ਸਕਦੇ ਹੋ ਕਿ ਕਾਫੀ ਰੌਣਕ ਆ ਤੇ ਭੀੜ ਭੂੜ ਹੈਗੀ ਆ ਇੱਧਰ, ਤੇ ਪਾਣੀ ਜਿਹੜਾ ਵਾ ਉਹ ਸੁੱਕਾ ਹੀ ਆ ਇੱਧਰ, ਹੁਣ ਪਾਣੀ ਦਾ ਠੀਕ ਹੋ ਗਿਆ। ਪਰ ਬਹੁਤੇ ਲੋਕ ਪਾਣੀ ਦੇ ਕਰਕੇ ਸੋਚ ਰਹੇ ਆ ਕਿ ਪਾਣੀ ਪੂਣੀ ਦੀ ਜ਼ਿਆਦਾ ਤਾਂ ਕਰਕੇ ਨਹੀਂ ਆਉਂਦੇ, ਪਰ ਇੱਦਾਂ ਦੀ ਕੋਈ ਗੱਲ ਨਹੀਂ ਆ। ਤੁਸੀਂ ਵੇਖ ਸਕਦੇ ਹੋ ਕਿ ਪਾਣੀ ਸੜਕਾਂ ਦੇ ਉੱਤੇ ਹੈ ਨਹੀਂ ਆ। ਤੇ ਇੱਧਰ ਪੰਘੂੜੇ ਭੰਘਾੜੇ ਲੱਗੇ ਆ ਵਧੀਆ, ਤੇ ਆ ਸਕਦੇ ਹੋ ਤੁਸੀਂ। ਤੇ ਬਾਕੀ ਤੁਸੀਂ ਆਹ ਵੇਖ ਸਕਦੇ ਹੋ ਰੌਣਕ ਮੇਲਾ ਪੂਰਾ, ਦੁਕਾਨਾਂ ਜਿਹੜੀ ਸਜਾਵਟ ਹੋ ਗਈ ਆ, ਦੁਕਾਨਾਂ ਦਕੂਨਾਂ ਲੱਗੀਆਂ ਸਭ। ਇੱਧਰ ਭੂਤ ਬੰਗਲਾ ਲੱਗਾ ਆ ਉਹ। ਇੱਧਰ ਵੀ ਕਾਫੀ ਪੰਘੂੜੇ ਲੱਗੇ ਆ ਤੇ ਵੇਖੋ ਤੁਸੀਂ, ਬਹੁਤ ਸਾਰੇ ਲੋਕ ਜਿਹੜੇ ਆਏ ਆ। ਇੱਧਰ ਠੀਕ ਆ, ਪਰ ਆਹ ਇੱਧਰ ਪਾਣੀ ਆ ਗਿਆ ਜਰਾ। ਆਪਣੇ ਕਾਹਨੂੰਵਾਨ ਚੁੰਗੀ ਦੇ ਜਿਹੜਾ ਸਾਈਡ ਆ, ਇੱਧਰ ਆਇਆ ਜੀ ਪਾਣੀ। ਸੁੱਕ ਜਾਣਾ ਇਹ ਵੀ ਇੱਕ ਦੋ ਦਿਨਾਂ ਤੱਕ। ਇੱਧਰ ਵੀ ਇਹ ਕੀ ਗੇਟ ਬਣਿਆ ਜੀ, ਆਹ ਵੇਖੋ। ਕਾਹਨੂੰਵਾਨ ਚੁੰਗੀ ਆਪਣੀ। ਸੋ ਦੋਸਤੋ, ਇਹ ਸੀ ਕੁਝ ਅੱਜ ਦਾ ਵਲੌਗ, ਤੇ ਤੁਹਾਨੂੰ ਹੁਣ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ ਜਿਹੜਾ, ਉਹ ਵੀ ਵਲੌਗ ਤੁਹਾਨੂੰ ਜਲਦੀ ਵਿਖਾਵਾਂਗੇ। ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।